4 ਦਿਨ ਦੇ ਹੋਰ ਪੁਲਿਸ remand ਤੇ Jyoti Malhotra, ਪੁੱਛਗਿੱਛ 'ਚ ਖੋਲੇ ਵੱਡੇ ਰਾਜ਼। ਜਾਸੂਸੀ ਮਾਮਲੇ 'ਚ Hisar ਤੋਂ ਕੀਤਾ ਸੀ ਕਾਬੂ। Jyoti Malhotra ਬਾਰੇ ਕਈ ਖੁਲਾਸੇ ਹੋ ਰਹੇ ਨੇ। ਯੂਟਿਊਬਰ Jyoti Malhotra ਬਾਰੇ ਕਿਹਾ ਜਾ ਰਿਹਾ ਹੈ ਕਿ ਉਹ ਇੱਕ ਪਾਕਿਸਤਾਨੀ ਇਨਫਲੂਐਂਸਰ ਦੇ ਸੰਪਰਕ ਵਿੱਚ ਸੀ। ਉਹ ISI ਦੇ ਸੰਪਰਕ ਵਿੱਚ ਵੀ ਸੀ। ਉਹ ਪਹਿਲਗਾਮ ਹਮਲੇ ਤੋਂ ਪਹਿਲਾਂ ਪਾਕਿਸਤਾਨ ਗਈ ਸੀ। ਇੰਨਾ ਹੀ ਨਹੀਂ, ਉਹ ਚੀਨ ਵੀ ਗਈ ਹੈ। ਹੁਣ ਜਾਂਚ ਦੀ ਸੂਈ ਲਗਾਤਾਰ Jyoti Malhotra ਵੱਲ ਵਧਦੀ ਜਾ ਰਹੀ ਹੈ। 17 ਮਈ ਨੂੰ ਹਰਿਆਣਾ ਪੁਲਿਸ ਨੇ Jyoti Malhotra ਨੂੰ ਗ੍ਰਿਫਤਾਰ ਕਰ ਲਿਆ ਤੇ ਜੋਤੀ ਤੇ ਪਾਕਿਸਤਾਨ ਲਈ ਜਾਸੂਸੀ ਕਰਨ ਦਾ ਦੋਸ਼ ਹੈ। ਉਹ 5 ਦਿਨਾਂ ਦੇ ਪੁਲਿਸ remand ਤੇ ਸੀ, ਪਰ ਹੁਣ ਜੋ ਹੈ ਅੱਜ ਫਿਰ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ 4 ਦਿਨ ਦੇ ਹੋਰ ਪੁਲਿਸ remand ਤੇ ਹੈ Jyoti Malhotra ਤੇ ਪੁੱਛਗਿੱਛ ਕਰਨ ਦੇ ਹੋਰ ਵੱਡੇ ਜੋ ਰਾਜ਼ ਖੁੱਲੇ ਨੇ ਅਤੇ ਭਾਰਤੀ ਸੁਰੱਖਿਆ ਏਜੰਸੀਆਂ ਨੇ ਪਾਕਿਸਤਾਨ ਲਈ ਜਾਸੂਸੀ ਕਰਨ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ। ਇਸ ਦੇ ਵਿੱਚ 6 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸਭ ਤੋਂ ਵੱਡਾ ਨਾਮ Jyoti Malhotra ਦਾ ਹੈ ਅਤੇ ਅੱਜ ਫਿਰ Jyoti Malhotra ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਹੋਰ 4 ਦਿਨਾਂ ਦਾ remand ਮਿਲਿਆ ਜੋਤੀ ਨੂੰ ਤੇ ਪੁੱਛਗਿੱਛ 'ਚ ਵੱਡੇ ਰਾਜ਼ ਖੋਲੇ ਗਏ ਨੇ ਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.